ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ ਤੋਂ ਤੁਹਾਡਾ ਸਵਾਗਤ ਹੈ ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਅੱਜ ਡੈਡੀ ਤੇ ਡੈਡੀ ਨੇ ਆੜੀ ਨੇ ਤੇ ਹਰਮਨਵੀਰ ਨੇ ਜਾਣਾ ਖੰਨੇ ਰਿਓ ਚੱਕਣ, ਕਿਉਂਕਿ ਆਪਣੇ ਘੱਟ ਆਇਆ ਰਿਓ, ਅੱਗੇ ਆਪਾਂ ਨੂੰ ਮਿਲਿਆ ਨਹੀਂ ਸੀਗਾ ਡਾਈ ਰਿਓ, ਇਸ ਕਰਕੇ ਆਪਾਂ ਖੰਨੇੋਂ ਲੈ ਕੇ ਆਉਣਾ। ਕੱਲ੍ਹ ਕਟਾਇਆ ਸੀਗੀ ਰਿਓ ਤੇ ਅੱਜ ਜਾਣਾ ਰਿਓ ਲੈਣ, ਯੂਰੀਆ ਰਿਓ ਰਿਸ਼ਤੇਦਾਰੀ ਚੋਂ ਲੈਣ ਜਾਣਾ। ਤੇ ਮੈਂ ਵੀ ਜਾਣਾ ਸੀਗਾ ਰਿਓ ਲਿਜਾਣ, ਪਰ ਮੰਮੀ ਉਹਨਾਂ ਨੇ ਜਾਣਾ ਸੇਵਾ ਕਰਨ ਗੁਰਦੁਆਰੇ ਤੇ ਮੈਂ ਘਰੇ ਰਹਿ ਪਿਆ, ਫਿਰ ਘਰੇ ਹੈ ਨਹੀਂ ਸੀਗਾ ਕੋਈ। ਆਪਣੇ ਤਿੰਨ ਘਰਾਂ ਦਾ ਰਿਓ ਆ, ਇੱਕ ਡੈਡੀ ਦੇ ਆੜੀ ਦਾ, ਇੱਕ ਆਪਣੇ ਹਰਮਨ ਵੀਰੇ ਕਾ। ਤੇ ਸੌ ਥੈਲਾ ਲਿਆਉਣਾ ਅੱਜ, ਤੁਹਾਨੂੰ ਦਿਖਾਵਾਂਗੇ ਜਦੋਂ ਟਰਾਲੀ ਆ ਗਈ ਰਿਓ ਦੀ ਭਰ ਕੇ। ਡੈਡੀ ਹੋਣੀ ਅੱਠ ਵਜੇ ਗਏ ਸੀਗੇ ਤੇ ਹੁਣ ਇੱਕ ਵੱਜ ਗਿਆ, ਦੇਖਦੇ ਆ ਕਿੰਨੇ ਵਜੇ ਆਉਣਗੇ। ਡੈਡੀ ਦਾ ਆਇਆ ਸੀ ਫੋਨ, ਕਹਿੰਦੇ ਬਸ ਆਉਣ ਵਾਲੇ ਆ, ਤੁਹਾਨੂੰ ਦਿਖਾਉਂਦੇ ਆ। ਹਾਂਜੀ, ਦੋ ਵਜੇ ਆ ਗਏ ਸੀਗੇ ਡੈਡੀ ਹੋਣੇ ਤੇ ਤੁਹਾਨੂੰ ਦਿਖਾਉਂਦੇ ਆ ਟਰਾਲੀ ਰਿਓ ਵਾਲੀ। ਲਓ ਜੀ, ਆਪਣੀ ਟਰਾਲੀ ਆ ਤੇ ਹੁਣ ਹਰਮਨ ਵੀਰਾ ਥੈਲੇ ਚੁਕਾਊਗਾ ਡੈਡੀ ਉਹਨਾਂ ਨੂੰ, ਤੁਹਾਨੂੰ ਦਿਖਾਉਂਦੇ ਆ। ਹਰਮਨ ਵੀਰਾ ਗੁਰਪ੍ਰੀਤ ਚਾਚੇ ਨੂੰ ਥੈਲਾ ਚੁਕਾਉਣ ਲੱਗਿਆ ਹੈ ਤੇ ਚੁਕਾਤਾ ਤੇ ਆ ਗਿਆ ਡੈਡੀ, ਹੁਣ ਡੈਡੀ ਨੂੰ ਚੁਕਾਊਗਾ। ਤੇ ਆਪਾਂ ਅੱਧੇ ਕੁ ਥੈਲੇ ਆਪਣੇ ਘਰੇ ਰੱਖਣੇ, ਅੱਧੇ ਕੁ ਗੁਰਪ੍ਰੀਤ ਦੇ ਚਾਚੇ ਕੇ, ਤੇ ਆਪਾਂ ਜਿੱਥੇ ਥੈਲੇ ਰੱਖਣੇ ਆ ਅੱਧੇ ਕੁ ਆਹ ਤੂੜੀ ਵਾਲੇ ਰੱਖਤੇ ਢੱਕ ਕੇ, ਆਪਾਂ ਸਮਾਰ ਕੇ ਢੱਕ ਤੇ ਇੱਕ ਹਵਾ ਨਾ ਲੱਗੇ, ਜੁੜ ਜਾਂਦੇ ਹੁੰਦੇ ਆ, ਪਾਣੀ ਪੂਣੀ ਨਾ ਪਵੇ। ਤੇ ਅੱਧੇ ਕੁ ਆਪਾਂ ਉੱਧਰਲੇ ਤੂੜੀ ਵਾਲੇ ਤੁਹਾਨੂੰ ਦਿਖਾਉਂਦੇ ਆ, ਤੇ ਅੱਧੇ ਕੁ ਆਪਾਂ ਆਹ ਤੂੜੀ ਵਾਲੇ ਰੱਖਤੇ ਗਿਆਰਾਂ ਥੈਲੇ। ਦੇਖੋ ਜੀ, ਅੱਜ ਜਾਣਾ ਆਪਾਂ ਮੋਟਰ ਤੇ, ਡੈਡੀ ਪਹਿਲਾਂ ਗਏ ਹੋਏ ਨੇ ਤੇ ਉੱਥੇ ਜਾ ਕੇ ਦੱਸਾਂਗੇ ਕੀ ਕਰਨਾ ਮੋਟਰ ਤੇ ਅੱਜ। ਹਾਂਜੀ, ਆਪਾਂ ਪਹੁੰਚ ਗਏ ਮੋਟਰ ਤੇ, ਦੱਸਾਂਗੇ ਆਪਾਂ ਕੀ ਕੀ ਬੀਜਣਾ ਅੱਜ। ਤੇ ਡੈਡੀ ਕਿਆਰੀ ਲੋਟ ਕਰਦੇ ਨੇ, ਤੁਹਾਨੂੰ ਦਿਖਾਉਂਦੇ ਆ ਸਾਰੇ ਬਲੌਗ ਵਾਲਿਆਂ ਨੂੰ। ਲਓ ਜੀ, ਡੈਡੀ ਕਿਆਰੀ ਤਿਆਰ ਕਰਦਾ ਕਹੀ ਨਾਲ ਗੁੱਡ ਕੇ। ਤੇ ਐਤਕੀ ਆਪਾਂ ਲੇਟ ਹੋ ਗਏ ਬੀਜਣ ਤੋਂ, ਅੱਗੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਬੀਜ ਦਿੰਦੇ ਹਾਂ। ਜਿਹੜਾ ਆਪਾਂ ਬੀਜਣਾ ਸਮਾਨ ਤੁਹਾਨੂੰ ਦੱਸਾਂਗੇ ਕੀ ਕੀ ਬੀਜਣਾ। ਹਾਂਜੀ, ਆਪਾਂ ਕਿਆਰੀ ਗੁੱਡਤੀ ਸੀਗੀ, ਹੁਣ ਦੋ ਵੱਟਾਂ ਪਾਤੀਆਂ ਡੈਡੀ ਨੇ ਤੇ ਆਪਾਂ ਨਾਲ ਦੀ ਨਾਲ ਵੱਟਾਂ ਪਾਈ ਜਾਣੀਆਂ। ਤੁਹਾਨੂੰ ਦਿਖਾਉਂਦੇ ਆ ਡੈਡੀ ਪਾਉਂਦਾ ਉੱਧਰੋਂ। ਆਹ ਆਪਣੀ ਤੀਜੀ ਵੱਟ।
ਹੌਲੀ ਹੌਲੀ ਆਪਾਂ ਤਿੰਨ ਚਾਰ ਵੱਟਾਂ ਹੋਰ ਪਾ ਦੇਣੀਆਂ ਨੇ। ਤੁਹਾਨੂੰ ਤਿਆਰ ਕਰੇ ਤੇ ਵੱਟਾਂ ਦਿਖਾਉਂਦੇ ਆ। ਲਓ ਵੀ ਆਪਣੀਆਂ ਵੱਟਾਂ ਤਿਆਰ ਨੇ, ਹੁਣ ਤੁਹਾਨੂੰ ਦਿਖਾਵਾਂਗੇ ਇੱਥੇ ਕਿਆਰੀ 'ਚ ਕੀ ਬੀਜਣਾ। ਆਪਾਂ ਵੱਟਾਂ ਤੇ ਬੀਜਣੇ ਆ ਮੇਥੇ, ਤੁਹਾਨੂੰ ਦਿਖਾਉਂਦੇ ਆ ਡੈਡੀ ਬੀਜਦਾ। ਐਵੇਂ ਐਵੇਂ ਆਪਾਂ ਸਿੱਟਾ ਦੇ ਦੇਣਾ ਹੌਲੀ ਹੌਲੀ। ਲਓ ਜੀ, ਆਪਾਂ ਦੂਜੀ ਕਿਆਰੀ ਵੀ ਤਿਆਰ ਕਰ ਤੇ ਉਹ 'ਚ ਬੀਜਾਂਗੇ ਆਪਾਂ ਸੌਂਫ, ਤੁਹਾਨੂੰ ਦਿਖਾਉਂਦੇ ਆ। ਐਂ ਲਕੀਰ ਕੱਢ ਕੇ ਉਹ 'ਚੋਂ ਚਾਰ ਚਾਰ ਦਾਣੇ ਆਪਾਂ ਐਵੇਂ ਬੀਜਣੇ ਆ। ਹੁਣ ਡੈਡੀ ਬੀਜ ਕੇ ਦਿਖਾਉਂਦੇ ਆ ਐਵੇਂ ਹੌਲੀ ਹੌਲੀ ਬੀਜੀ ਜਾਂਦਾ ਡੈਡੀ, ਥੋੜ੍ਹੇ ਥੋੜ੍ਹੇ ਫਰਕ ਨਾਲ।
ਲਓ ਜੀ, ਡੈਡੀ ਨੇ ਬੀਜਤਾ ਸਾਰਾ ਕੁਝ। ਤੁਹਾਨੂੰ ਦੱਸਦੇ ਆ ਕੀ ਕੀ ਬੀਜਿਆ। ਗਾਜਰਾਂ ਤੇ ਮੂਲੀਆਂ ਤੇ ਧਨੀਆ, ਮੇਥੇ, ਮੇਥੀ, ਸੰਗਲਾਂ ਤੇ ਸੌਂਫ ਬੀਜਤੀ। ਹਾਂਜੀ, ਤੇ ਮੇਰੇ ਵੱਡੇ ਭਰਾ ਨੇ, ਹਰਮਨ ਵੀਰੇ ਨੇ ਮੈਨੂੰ ਗਿਫਟ ਲੈ ਕੇ ਦਿੱਤਾ ਤੇ ਤੁਹਾਨੂੰ ਦਿਖਾਉਂਦੇ ਆ ਕਿਹੜਾ ਗਿਫਟ ਆ ਉਹ। ਤੇ ਆਹ ਗਿਫਟ ਆ, ਮੈਕ ਆਹ ਲੈ ਕੇ ਦਿੱਤਾ। ਬਹੁਤ ਬਹੁਤ ਧੰਨਵਾਦ ਹਰਮਨ ਵੀਰੇ ਦਾ। ਪ੍ਰੋਬਲਮ ਆਉਂਦੀ ਸੀਗੀ ਆਵਾਜ਼ ਦੀ, ਘੱਟ ਆਉਂਦੀ ਆ, ਇਸ ਕਰਕੇ ਹਰਮਨ ਵੀਰੇ ਨੇ ਮੈਨੂੰ ਗਿਫਟ ਲੈ ਕੇ ਦਿੱਤਾ। ਜੀ ਆਪਣੀ ਕਣਕ ਦੀ ਸਿੰਜੀ ਪੂਰੀ ਹੋ ਗਈ ਤੇ ਜਿਹੜੀ ਆਪਾਂ ਦਵਾਈ ਲੈ ਕੇ ਆਂਦੀ ਹੈ ਰੋਹ ਚ ਪਾਉਣ ਨੂੰ ਗੁੱਲੀ ਡੰਡੇ ਵਾਲੀ, ਉਹ ਤੁਹਾਨੂੰ ਦਿਖਾਉਣੇ ਆ। ਰੋਹ ਚ ਰਲਾ ਕੇ ਉਹ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਜਿਸ ਦਿਨ ਆਪਾਂ ਰੋਹ ਪਾਵਾਂਗੇ ਵਰਤ ਆਏ ਤੇ। ਲੋ ਜੀ, ਆਪਣੀ ਆਹ ਦਵਾਈ ਆ, ਤਿੰਨ ਤਿੰਨ ਸੌ ਗ੍ਰਾਮ ਪੈਣੀ ਆ ਕਿੱਲੇ ਚ ਤੇ ਸਵਾ ਥੈਲਾ ਇੱਕ ਕਿੱਲੇ ਚ ਪੈਣਾ, ਜਿਹਦੇ ਆਪਾਂ ਲਾਉਣੀ ਆ ਤਿੰਨ ਤਿੰਨ ਸੌ ਗ੍ਰਾਮ ਯੂਰੀਏ ਦਾ ਤੇ ਸਵਾ ਥੈਲੇ ਚ ਡੀਜ਼ਲ ਰਲਾਉਣਾ, ਸਵਾ ਪਾਈਆ ਡੀਜ਼ਲ।
ਲਓ ਜੀ, ਆਪਾਂ ਮੋਟਰ ਤੇ ਆ ਗਏ ਸੀਗੇ ਤੇ ਆਪਾਂ ਦੋ ਥੈਲੇ ਖੋਲ ਕੇ ਆਪਾਂ ਪੱਲੀ ਤੇ ਪਾ ਤੇ ਤੇ ਹੁਣ ਪਾਵਾਂਗੇ ਇਹ 'ਚ ਡੀਜ਼ਲ ਆਹ ਕੁੱਪੀ ਜੀ, ਤੇ ਹੌਲੀ ਹੌਲੀ ਪਾਵਾਂਗੇ ਤੇ ਹੌਲੀ ਹੌਲੀ ਰਲਾਵਾਂਗੇ। ਤੁਹਾਨੂੰ ਦਿਖਾਉਂਦੇ ਆ ਸਾਰਾ। ਤੇ ਆਪਾਂ ਐਵੇਂ ਹੌਲੀ ਹੌਲੀ ਉੱਤੇ ਪਾ ਕੇ ਹੌਲੀ ਹੌਲੀ ਰਲਾਵਾਂਗੇ, ਮਾਰ ਕੇ ਰਲਾਉਣਾ। ਲਓ ਜੀ, ਉਸ ਤੋਂ ਬਾਅਦ ਆਪਾਂ ਆਹ ਦਵਾਈ ਪਾਉਣੀ ਆ, ਪਾਊਡਰ ਜਿਹਾ।
ਤੇ ਉਸ ਤੋਂ ਬਾਅਦ ਆਪਾਂ ਪਾ ਕੇ ਫਿਰ ਆਪਾਂ ਇਹਨੂੰ ਰਲਾਵਾਂਗੇ। ਹੁਣ ਦਿਖਾਉਂਦੇ ਹਾਂ ਨਾਲ ਦੀ ਨਾਲ ਕਿਵੇਂ ਰਲਾਉਣੀ ਆਪਾਂ ਆਹ ਦਵਾਈ ਪਾਊਡਰ ਜਿਹਾ। ਹਾਂਜੀ, ਜਿਹੜੀ ਆਪਾਂ ਦਵਾਈ ਪਾਈ ਸੀਗੀ ਤੇ ਉਹਨੂੰ ਪਹਿਲਾਂ ਹੱਥਾਂ ਨਾਲ ਰਲਾ ਦਿਓ, ਫਿਰ ਆਪਾਂ ਪੱਲੀ ਦੇ ਆਲੇ ਦੁਆਲੇ ਫੜ ਕੇ ਕੋਨੇ ਜੇ ਫਿਰ ਐਵੇਂ ਰਲਾਇਓ, ਨਾਲੇ ਸਮਾਰ ਕੇ ਰਲ ਜਾਂਦੀ ਆ। ਅਤੇ ਡੈਡੀ ਤੇ ਡੈਡੀ ਦੇ ਦੋਸਤ ਰਲਾਉਣ ਲੱਗੇ ਆ, ਤੁਹਾਨੂੰ ਦੇਖੋ ਸਾਰੇ ਐਵੇਂ ਰਲਾਇਆ ਕਰੋ, ਹੱਥ ਨਾਲ ਘੱਟ ਰਲਦੀ ਆ ਦਵਾਈ। ਤਿੰਨ ਚਾਰ ਗੇਰੀ ਰਲਾ ਦਿਆ ਕਰੋ, ਐਵੇਂ ਫਿਰ ਰਲ ਜਾਂਦੀ ਆ। ਦਵਾਈ ਆਪਣੀ ਰਲ ਗਈ ਸੀਗੀ ਰਿਓ ਤੇ ਹੁਣ ਡੈਡੀ ਭਰਨ ਲੱਗਿਆ ਹੋਇਆ ਝੋਲੀ ਰਿਓ ਦੀ ਤੇ ਤੇ ਗੁਰਪ੍ਰੀਤਾ ਚਾਚਾ ਵੀ ਲੱਗ ਗਿਆ ਭਰਨ। ਤੇ ਉਸ ਤੋਂ ਬਾਅਦ ਰਿਓ ਪਾਉਣਗੇ ਝੋਲੀ ਭਰ ਕੇ, ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਲਓ ਜੀ, ਹੁਣ ਝੋਲੀ ਭਰ ਲਈ ਡੈਡੀ ਨੇ ਤੇ ਉੱਧਰ ਗੁਰਪ੍ਰੀਤਾ ਚਾਚੇ ਨੇ ਵੀ ਭਰ ਲਈ ਤੇ ਹੁਣ ਰਿਓ ਪਾਉਂਦੇ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਬਸ ਤੁਰੇ ਜਾਂਦੇ ਆ, ਬਸ ਖੱਤੇ 'ਚ ਜਾ ਕੇ ਫਿਰ ਡੈਡੀ ਹੁਣੀ ਰਿਓ ਪਾਉਣਗੇ, ਦਿਖਾਉਂਦੇ ਆ। ਚੈਨਲ ਨਾਲ ਬਣੇ ਰਹੋ ਸਾਰੇ ਤੇ ਵੱਧ ਤੋਂ ਵੱਧ ਫੋਲੋ, ਕਮੈਂਟ ਤੇ ਸ਼ੇਅਰ ਕਰਦੇ ਰਹੋ। ਲਓ ਜੀ, ਡੈਡੀ ਤੇ ਡੈਡੀ ਦਾ ਦੋਸਤ ਰਿਓ ਪਾਉਣ ਲੱਗ ਗਏ। ਕਰੋ ਚੈੱਕ ਰਿਓ ਕਿਵੇਂ ਪਾਉਂਦੇ ਆ।
ਲਓ ਜੀ, ਆਪਾਂ ਘਰੇ ਆ ਗਏ ਸੀਗੇ ਤੇ ਮੱਝਾਂ ਨੂੰ ਪਾਣੀ ਪਿਆਉਣਾ ਸੀ, ਇਸ ਕਰਕੇ ਆ ਗਏ। ਤੇ ਡੈਡੀ ਹੋਣਿਆਂ ਨੂੰ ਟਾਈਮ ਲੱਗ ਜਾਣਾ ਸੀਗਾ, ਡੈਡੀ ਤੇ ਡੈਡੀ ਦੇ ਦੋਸਤ ਨੂੰ ਰੋਹ ਪਾਉਣ ਨੂੰ, ਤੇ ਇਸ ਕਰਕੇ ਆਪਾਂ ਪਾਣੀ ਪਿਆਉਣ ਕਰਕੇ ਪਹਿਲਾਂ ਆ ਗਏ। ਹਾਂਜੀ, ਤੇ ਮੱਝਾਂ ਨੂੰ ਪਾਣੀ ਪਿਆਤਾ ਸੀਗਾ ਤੇ ਹੁਣ ਹੋ ਗਏ ਫਰੀ। ਤੇ ਇੱਕ ਹੋਰ ਗਿਫਟ ਆਇਆ, ਤੁਹਾਨੂੰ ਦਿਖਾਉਨੇ ਆ ਸਾਰੇ ਬਲੌਗ ਵਾਲਿਆਂ ਨੂੰ ਕਿਹੜਾ ਗਿਫਟ ਆ ਦਿੱਤਾ ਮੇਰੇ ਛੋਟੇ ਭਾਈ ਨੇ, ਤੇ ਉਹ ਤੁਹਾਨੂੰ ਦਿਖਾਉਨੇ ਆ ਕਿਹੜਾ ਗਿਫਟ ਆ। ਆਹ ਸਟੈਂਡ ਲੈ ਕੇ ਦਿੱਤਾ ਆਹ ਵਾਲਾ, ਤੇ ਬਹੁਤ ਬਹੁਤ ਧੰਨਵਾਦ ਹੈਸ ਦਾ ਜਿਹਨੇ ਮੈਨੂੰ ਗਿਫਟ ਲੈ ਕੇ ਦਿੱਤਾ। ਵੈਸੇ ਗਿਫਟਾਂ ਦੀ ਲੋੜ ਨਹੀਂ ਹੁੰਦੀ, ਬਸ ਪਿਆਰ ਹੀ ਚਾਹੀਦਾ ਹੁੰਦਾ, ਸਪੋਰਟ ਚਾਹੀਦੀ ਹੁੰਦੀ ਆ। ਇਹ ਯਾਰਾਂ ਦੀ, ਦੋਸਤਾਂ ਦੀ, ਭੈਣ ਭਰਾਵਾਂ ਦੀ ਬਹੁਤ ਸਪੋਰਟ ਆ ਆਪਾਂ ਨੂੰ, ਤੇ ਜਿਹਨੇ ਮਾਣ ਨਾਲ ਦੇਣਾ ਹੁੰਦਾ ਦੇ ਦਿਆ ਕਰੋ ਗਿਫਟ। ਲਓ ਜੀ, ਤੁਹਾਨੂੰ ਗਿਫਟ ਸਾਰੇ ਦਿਖਾਤੇ ਜਿਹੜੇ ਦੋ ਆਏ ਸੀਗੇ, ਤੇ ਹੁਣ ਕਰਦੇ ਆ ਆਪਾਂ ਬਲੌਗ the and, ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਨਵੇਂ ਬਲੌਗ 'ਚ।